ਕੁਝ ਸਮਾਂ ਪਹਿਲਾਂ ਮੈਂ ਐਮਾਜ਼ੋਨ ਦੇ ਵੇਅਰ ਹਾਊਸ ਵਿੱਚ ਕੰਮ ਲਈ ਅਪਲਾਈ ਕੀਤਾ ਸੀਗਾ ਅਤੇ ਉਹਨਾਂ ਦੇ ਸਟਾਫ ਦੀ ਕਾਲ ਵੀ ਗਈ, ਮੇਲ ਵੀ ਕੀਤੀ ਉਹਨਾਂ ਨੇ, ਅਤੇ ਪਰ ਫਿਰ ਵੀ ਆਪਣੇ ਕੰਮ ਦੀ ਗੱਲ ਨਹੀਂ ਬਣੀ। ਇਸ ਦੀ ਮੇਨ ਵਜ੍ਹਾ ਇਹੀ ਸੀ ਕਿ ਜਿਸ ਜਗ੍ਹਾ ਮੈਂ ਦਮਾਂਦਾ ਕੀਤਾ ਸੀਗਾ ਅਤੇ ਉਸ ਜਗ੍ਹਾ ਤੋਂ ਮੈਨੂੰ ਕਿਸੇ ਕੰਮ ਦੀ ਵਜ੍ਹਾ ਕਰਕੇ ਰੀਜੋ ਕਲਾਬਰੀਆ ਵਾਪਸ ਜਾਣਾ ਪਿਆ। ਸਨ ਬਲੀਨੋ ਤੋਂ ਰੀਜੋ ਕਲਾਬਰੀਆ ਤੱਕ ਕਾਫੀ ਦੂਰ ਸੀ, ਪੰਦਰਾਂ ਸੋਲਾਂ ਸੌ ਕਿਲੋਮੀਟਰ ਦੂਰ ਸੀਗਾ, ਅਤੇ ਇਹੀ ਵਜ੍ਹਾ ਸੀਗੀ ਵੀ ਟਾਈਮ ਸਿਰ ਪਹੁੰਚ ਨਹੀਂ ਹੋਇਆ। ਜਦੋਂ ਸਟਾਫ ਨੇ ਕਾਲ ਕੀਤੀ, ਬਾਅਦ ਵਿੱਚ ਉਹਨਾਂ ਨੇ ਵੇਟ ਕਰਨ ਨੂੰ ਕਹਿ ਦਿੱਤਾ ਆਪਾਂ ਨੂੰ। ਅਤੇ ਇਸ ਦੀ ਮੇਨ ਵਜ੍ਹਾ ਇਹੀ ਆ ਵੀ ਜਦੋਂ ਵੀ ਆਪਾਂ ਕਿਤੇ ਵੀ ਦਮਾਂਦਾ ਕਰਨਾ ਕਿਸੇ ਵੀ ਫੈਕਟਰੀ ਵਿੱਚ, ਅਤੇ ਜਿੱਥੇ ਵੀ ਆਪਾਂ ਦਮਾਂਦਾ ਕੀਤਾ, ਅਤੇ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਉਸ ਜਗ੍ਹਾ 'ਤੇ ਘੱਟ ਤੋਂ ਘੱਟ ਇੱਕ ਮਹੀਨਾ ਰੁਕ ਕੇ ਵੇਟ ਕਰਨੀ ਚਾਹੀਦੀ ਆ। ਕਿਸੇ ਟਾਈਮ ਵੀ ਫੋਨ ਆ ਸਕਦਾ ਫੈਕਟਰੀ ਵੱਲੋਂ। ਅਤੇ ਚਲੋ, ਇੱਥੇ ਕੰਮ ਦੀ ਗੱਲ ਤਾਂ ਨਹੀਂ ਬਣੀ, ਹੁਣ ਹੋਰ ਜਗ੍ਹਾ ਕੰਮ ਦਾ ਅਪਲਾਈ ਕਰਾਂਗੇ।